ਸਤਿ ਸ਼੍ਰੀ ਅਕਾਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਪੁੱਤ ਹਰਪਾਲ ਸਿੰਘ ਧਾਲੀਵਾਲ ਨੂੰ ਹੀ ਮੈਨੂੰ ਖਬਰ ਮਿਲੀ ਹੈ ਮੈਂ ਚੰਡੀਗੜ੍ਹ ਜਾ ਰਿਹਾ ਸੀਗਾ ਤੇ ਨੂੰ ਮੈਨੂੰ ਖਬਰ ਇਹ ਦੋਸਤ ਨੇ ਦਿੱਤੀ ਹੈ ਕਿ ਰਾਜਵੀਰ ਜਵੰਦਾ ਜੀ ਸਾਡੇ ਪੰਜਾਬੀ ਦੇ ਬਹੁਤ ਪਿਆਰੇ ਗਾਇਕ ਸੀਗੇ ਉਹ ਅੱਜ ਮੌਤ ਹੋ ਗਈ ਹੈ ਹਸਪਤਾਲ ਅਗਲੇ ਨੂੰ ਉਹਨਾਂ ਨੂੰ ਡਿਕਲੇਅਰ ਕੀਤਾ ਮੈਨੂੰ ਮਾਨੂੰ ਬੜਾ ਦੁੱਖ ਲੱਗਾ ਮਨ ਅਦਾਸ ਹੋ ਗਿਆ ਕਿ ਸਾਡਾ ਇੰਨਾ ਵਧੀਆ ਪੰਜਾਬੀ ਦਾ ਹੋਣਾ ਨੌਜਵਾਨ ਗਈ। ਬਸ ਸਾਨੂੰ ਛੱਡ ਕੇ ਚਲਾ ਗਿਆ। ਉਹਦੀ ਮਾਂ ਨੂੰ ਉਸ ਦਿਨ ਮਾ ਹਸਪਤਾਲ ਮਿਲਿਆ ਸੀਗਾ ਉਹਦਾ ਪਵਾ ਨ ਮਿਲਿਆ ਸੀਗਾ। ਮਾ ਦਾ ਇੱਕ ਕੋਈ ਪਿਆ ਜਵਾਨ ਪੁੱਤ ਜਿਹੜਾ ਚਲਾ ਗਿਆ। ਉਹਦੇ 25 ਦਿਨ ਮੈਂ ਦੁਪ ਸਾਂਝਾ ਕਰਦਾ। ਉਹਦੇ ਬੱਚੇ ਛੋਟੇ ਛੋਟੇ ਉਹਨਾਂ ਨਾਲ ਦੁਪ ਸਾਂਝਾ ਕਰਦਾ। ਸਰਦਾਰ ਜੀ ਜਵੰਦਾ ਇੱਕ ਉਹ ਬਾਈਕ ਸੀ ਗੱਜਣਾ ਪੰਜਾਬ ਪੰਜਾਬੀਅਤ ਤੇ ਪੰਜਾਬੀ ਬੋਲੀ ਤੇ ਸਹੀ ਤਰ੍ਹਾਂ ਦਿਮਾਨੀ ਕਰਦਾ ਸੀ ਉਹ ਉਹਦਾ ਦੇ ਗੀਤ ਹੁੰਦਾ ਸੀ ਕਿ ਜਿਹੜੇ ਪਤਵਾਰ ਦੇ ਵਿੱਚ ਬੈ ਕੇ ਸੁਣ ਸਕਦੇ ਸੀ ਸਰਦਾਰ ਛੱਡੇ ਕੋਈ ਇੱਕ ਪਤਵਾਰਕ ਗੀਤਾਂ ਦਾ ਨੌਜਵਾਨ ਗਾਇਕ ਜਿਹੜਾ ਉਹ ਚੱਲਾ ਗਿਆ ਬਹੁਤ ਵੱਡਾ ਤੱਕ ਆ ਪਿਆ ਸਾਡੂ ਪੰਜਾਬ ਨੂੰ ਘਟਾ ਲੈ ਗਿਆ ਇੱਕ ਸਹੀ ਸਰੀਲੀ ਆਵਾਜ਼ ਜਿਹੜੀ ਉਹ ਸਾਡੇ ਚਲੀ ਗਈ ਇੱਕ ਉਹ ਪਰਸਨੈਲਿਟੀ ਚਲੀ ਗਈ ਉਹ ਬੇਹੱਦ ਸੋਹਣਾ ਨੌਜਵਾਨ ਸੀਗਾ ਜਿਹਨੂੰ ਚੋਂ ਪੰਜਾਬ ਦੁੱਲ ਦੁੱਲ ਕੇ ਫਿੱਡਾ ਸੀਗਾ ਪੰਜਾਬੀਆਂ ਤੇ ਦੁੱਲ ਦੁੱਲ ਪੀਂਦੀ ਸੀਗੀ ਉਹਦੀ ਇੰਨੀ ਪਸਟੈਰਟੀ ਸੀਗੀ ਸੋ ਮੈਂ ਉਹਨ ਪ੍ਰਵਾਹਨ ਉਹਦੇ ਦੋਸਤਾਂ ਦੇ ਨਾਲ ਸਾਡੇ ਗੈਕਾਂ ਦੇ ਨਾਲ ਜਿਹੜੇ ਉਸ ਦਿਨ ਦੇ ਵਿੱਚ ਕਹਦੇ ਲੱਗੇ ਸੀ ਹਸਪਤਾਲ ਦੇ ਵੀ ਚੁੱਤ ਨੂੰ ਮੇਰੇ ਸਾਡੇ ਸਭ ਨਾਲ ਦੁੱਖ ਸੰਗਾਂਤ ਲੇ ਮੈਂ ਸਮਦਾ ਕੇ ਸਾਡੇ ਲਈ ਅੱਜ ਦਾ ਦਿਨ ਜਿਹੜਾ ਮੇ ਉਸ ਸਾਥ ਇਹ ਸਾਡਾ ਪਿਆਰਾ ਨੌਂ ਜਵਾ ਕੈ ਕਿ ਨਾ ਸੰਸਦੀ ਵਿਸ਼ਾ ਦੇਖਣ ਪਰਬਤਾਂ ਤੋਂ ਪੇਚ ਚੜਨਾ ਚੜ ਕੇ ਉਹਦੀ ਬਾਣ ਨੂੰ ਉਹਦੀ ਪਤਨੀ ਨੂੰ ਬੱਚਿਆਂ ਨੂੰ ਚੜਦੀ ਗੱਤ ਵਿੱਚ ਉਹਨਾਂ ਨੂੰ ਕਿਪਾਣਾ ਕੈ ਸਕਦੇ ਆਪਾਂ ਪਰ ਬਹੁਤ ਵੱਡਾ ਪਾਣ ਇਹ ਪਾਣਾ ਮੰਨਦਾ ਤੁਮਨ ਬਾਲ ਬੱਚੇ ਦੇਹੀ ਮੈਂ ਕਹਨਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਪਤਾ ਕਲਦੀਪ ਸਿੰਘ ਧਾਲੀਵਾਲ ਨੂੰ ਇਹ ਮੈਨੂੰ ਖਬਰ ਮਿਲੀ ਹੈ ਮੈਂ ਚੰਡੀਗੜ੍ਹ ਜਾਦਾ ਸੀਗਾ ਤੇ ਨੂੰ ਮੈਨੂੰ ਬਬਰ ਤੇ ਦੋਸਤ ਨੇ ਦਿੱਤੀ ਹੈ ਕਿ ਰਾਜਵੀਰ ਜਵੰਦਾ ਜੀ ਸਾਡੇ ਪੰਜਾਬੀ ਦੇ ਬਹੁਤ ਪਿਆਰੇ ਗਾਇਕ ਸੀਗੇ ਉਹਦੀ ਜਿਹੜੇ ਮੌਤ ਹੋ ਗਈ ਹਸਪਤਾਲ 'ਆ ਲੈਨੇ ਉਹਨਾਂ ਨੂੰ ਡਿਕਲੇਅਰ ਕਰਤਾ ਮੈਨੂੰ ਬੜਾ ਦੁੱਖ ਲੱਗਾ ਮਨ ਅਦਾਸ ਹੋ ਗਿਆ ਕਿ ਸਾਡਾ ਇੰਨਾ ਵਧੀਆ ਪੰਜਾਬੀ ਦਾ ਹੋਣਾ ਨੌਜਵਾਨ ਗਈ ਆ ਸਾਨੂੰ ਛੱਡ ਕੇ ਚਲਾ ਗਿਆ ਉਹਦੀ ਮਾਂ ਨੂੰ ਉਸ ਦਿਨ ਮਹਸਪਤਾਲ ਮਿਲਿਆ ਸੀਗਾ ਉਹਦੇ ਪਿਓ ਨੂੰ ਮਿਲਿਆ ਸੀਗਾ ਮਾਦਾ ਇੱਕ ਕੋਈ ਕਹੇ ਜਵਾਨ ਪੁੱਤ ਜਿਹੜਾ ਚਲਾ ਗਿਆ ਉਹਦੇ 25 ਦਿਨਾਂ ਬਾ ਦੋਪਸਾਂ ਦੇ ਕੱਤਾਂ ਉਹਦੇ ਬੱਚੇ ਛੋਟੇ ਛੋਟੇ ਉਹਨਾਂ ਨਾਲ ਦੋਪਸਾਂ ਜਾਂ ਕਰਦੇ ਸਦਾਜ ਵੀ ਜਵੰਦਾ ਇੱਕੋ ਬਾਈਕ ਸੀ ਘਾਜੇ ਨਾ ਪੰਜਾਬ ਪੰਜਾਬੀਅਤ ਤੇ ਪੰਜਾਬੀ ਬੋਲੀ ਤੇ ਸਹੀ ਤਾਂ ਦੀ ਮੰਨੀ ਕਰਦਾ ਸੀ ਕੋਦੋ ਇਦਾਂ ਦੇ ਗੀਤ ਹੁੰਦਾ ਹੈ ਕਿ ਜਿਹੜੇ ਸਿਧ ਪਤਵਾਰ ਦੇ ਵਿੱਚ ਬੈ ਕੇ ਸੁਣ ਸਕਦੇ ਸੀਗਾ ਬੜਾ ਛਾਡੇ ਗੁਣ ਤੇ ਪਤਵਾਰਕ ਕੀਤਾਂ ਦਾ ਨੌਜਵਾਨ ਦਾ ਇੱਕ ਜਿਹੜਾ ਉਹ ਚੱਲਾ ਗਿਆ ਬਹੁਤ ਵੱਡਾ ਟੱਟਾ ਪਿਆ ਸਾਨੂੰ ਪੰਜਾਬ ਨੂੰ ਘਟਾ ਬਹਿ ਗਿਆ ਤੇ ਸਹੀ ਸਰੀਲੀ ਆਵਾਜ਼ ਜਿਹੜੀ ਉਹ ਸਾਡੇ ਚਲੀ ਗਈ ਇੱਕ ਉਹ ਪਰਸਨੈਲਿਟੀ ਚਲੀ ਗਈ ਉਹ ਬੇਹੱਦ ਸੋਹਣਾ ਨੌਜਵਾਨ ਸੀਗਾ ਜਿਹਦੇ ਚੋਂ ਪੰਜਾਬ ਢੁੱਲ ਢੁੱਲ ਕੇ ਭਿੱਜਾ ਸੀਗਾ ਪੰਜਾਬੀਅਤ ਢੁੱਲ ਢੁੱਲ ਕੇ ਪੀਂਦੀ ਸੀਗੀ ਉਹਦੀ ਇੰਨੀ ਪਸਟਾਇਟੀ ਸੀਗੀ ਸੋ ਮੈਂ ਉਹਨ ਪ੍ਰਵਾਹ ਦੇ ਨਾਲ ਉਹਦੇ ਦੋਸਤਾਂ ਦੇ ਨਾਲ ਸਾਡੇ ਇਕੱਠੇ ਨਾਲ ਦੇੜੇ ਉਸ ਦਿਨ ਦੇ ਵਿੱਚ ਕਹਰੇ ਲੱਗੇ ਸੀ ਹਸਪਤਾਲ ਦੇ ਵੀ ਚੁੱਥੀ ਮਿਲੇ ਸਾਡੇ ਸਭ ਨਾਲ ਦੁੱਬ ਸਨ ਜਾ ਗਤਾਂ ਜਿਵੇਂ ਸਮੁਦਾਇ ਕੇ ਸਾਡੇ ਲਈ ਅੱਜ ਦਾ ਦਿਨ ਜਦ ਰੁੱਸ ਸਾਤ ਇਹ ਸਾਡਾ ਪਿਆਰਾ ਨੌਂਜਵਾ ਕੈਕ ਨਾ ਸੰਸਦੀ ਵਿਸ਼ਣਾ ਦੇ ਕੇ ਤਬਾਤ ਮਦਦੋਂ ਪੇਚਰਨਾ ਚੜ੍ਹ ਕੇ ਉਹਦੀ ਬਾਹ ਨੂੰ ਉਹਦੀ ਪਤਨੀ ਨੂੰ ਅਪਛੈਨ ਚੜਦੀ ਗਿਆ ਤੇ ਉਹਨਾਂ ਨੂੰ ਗੋਪਾਨਾ ਕਿਜ ਸਕਦੇ ਆਪਾਂ ਪਰ ਪੋਸਟ ਵੱਡਾ ਪੱਤ ਇਹ ਪਾਣਾ ਮੰਨਦਾ ਤੁਨਕ ਬਾਲ ਬਖਸ਼ੇ ਦੇਹੀ ਮਿਲਣਾ ਸੀਗਾ ਤੋਏ ਕੀ ਕਹਤਾ ਤੋਏ ਕੀ